ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਦਸੂਹੇ ਦੇ ਤੇ ਮੁਕੇਰੀਆਂ ਦੇ ਵਿਚਕਾਰ ਉੱਚੀ ਬੱਸੀ ਪਿੰਡ ਪੈਂਦਾ ਵਾ। ਤੇ ਬਾਕੀ ਜ਼ਿਲ੍ਹਾ ਇੱਥੇ ਜੋ ਵੀ ਆ ਬਾਈ ਹੋਣਾਂ ਨਾਲ ਕਰਾਂਗੇ ਗੱਲਬਾਤ। ਤੇ ਬਾਕੀ ਇਹ ਵੀ ਬਾਈ ਹੋਣਾਂ ਨੇ ਜਿਹੜਾ ਮਾਲ ਆ, ਮਤਲਬ ਆਪਣਾ ਡੇਅਰੀ ਦਾ ਕੰਮ ਸੀ ਤੇ ਹੁਣ ਇਹਨਾਂ ਨੇ ਨਾਲ ਵੇਚਣ ਦਾ ਕੰਮ ਸ਼ੁਰੂ ਕਰਨਾ ਵਾ। ਤੇ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ ਟੌਪ ਕਲਾਸ, ਤੇ ਬਾਕੀ ਜਿਹੜਾ ਦੁੱਧ ਦੱਧ ਜਿਹੜਾ ਬਿਲਕੁਲ ਕੰਡੇ ਵਾਲਾ ਦੁੱਧ ਆ, ਉਹ ਬਾਈ ਹੋਣਾਂ ਨਾਲ ਕਰਾਂਗੇ ਗੱਲਬਾਤ। ਤੇ ਬਾਕੀ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਠੀਕ ਆ।
ਹੋਰ ਸੁਣਾਓ ਬਾਈ ਜੀ?
ਚੜ੍ਹਦੀ ਕਲਾ ਵੀਰ।
ਠੀਕ ਠਾਕ ਜੀ?
ਚੜ੍ਹਦੀ ਕਲਾ।
ਹੋਰ ਸੁਣਾਓ ਜੀ?
ਠੀਕ ਠਾਕ ਭਾਜੀ।
ਅੱਛਾ ਅੱਛਾ, ਆਪਣਾ ਦੱਸਿਓ ਪਿੰਡ ਤੇ ਜ਼ਿਲ੍ਹਾ।
ਪਿੰਡ ਭਾਜੀ ਉੱਚੀ ਬੱਸੀ।
ਹਾਂਜੀ ਹਾਂਜੀ।
ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ ਹਾਂਜੀ।
ਦਸੂਹੇ ਤੇ ਮੁਕੇਰੀਆਂ ਦੇ ਸੈਂਟਰ ਤੇ ਜੀਟੀ ਰੋਡ ਤੇ ਪਿੰਡ ਹੈ ਆਪਣਾ।
ਅੱਛਾ, ਬਿਲਕੁਲ।
ਫੌਜ ਦੀ ਛਾਉਣੀ ਹੈ।
ਛਾਉਣੀ, ਛਾਉਣੀ।
ਹਾਂਜੀ, ਛਾਉਣੀ ਦੇ ਨਾਲ।
ਮੇਨ ਜਿਹੜਾ ਛਾਉਣੀ ਲੱਗਦੀ ਆਪਾਂ ਨੂੰ।
ਛਾਉਣੀ ਲੱਗਦੀ ਨਾਲ।
ਤੇ ਕਿਵੇਂ ਫਿਰ ਆਪਣਾ ਝੋਟੀਆਂ ਦਾ ਲੱਗਾ ਪਲਾਨ, ਮਤਲਬ ਪਹਿਲੋਂ ਕਿਵੇਂ ਕਿਵੇਂ ਚੱਲਦਾ ਰਿਹਾ, ਕਿਵੇਂ ਕਿਵੇਂ ਆਪਣਾ ਸ਼ੁਰੂ ਕਰਨਾ ਵਾ?
ਭਾਜੀ ਸ਼ੌਂਕ ਹੀ ਉੱਠਿਆ ਇੱਕ ਹਰਿਆਣੇ ਤੋਂ ਲਿਆ ਕੇ, ਵੀਡੀਓ ਵੇਖੀ ਦੀਆਂ ਹਨ।
ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਵੀ ਚਲੋ ਵੇਹਨੇ ਆ ਨਹੀਂ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਹਾਂਜੀ।
ਤੇ ਬਾਕੀ ਇਹ ਵੀ ਚਲੋ ਫੋਨ ਤੁਹਾਡਾ ਕਾਫੀ ਦਿਨਾਂ ਦਾ ਆ ਰਿਹਾ ਸੀ ਵੀਡੀਓ ਬਣਾਉਣ ਵਾਸਤੇ, ਤੇ ਪਰ ਥੋੜ੍ਹਾ ਕੋਈ ਸਾਡਾ ਵੀ ਟਾਈਮ ਨਹੀਂ ਲੱਗਾ।
ਝੋਟੀਆਂ ਭਾਜੀ। ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਇਹ ਆ ਵੀ ਆਪਾਂ ਸ਼ੁਰੂ ਕਰਦੇ ਹਾਂ, ਕਿੱਧਰੋਂ ਕਰੀਏ ਸ਼ੁਰੂ ਪਹਿਲੋਂ ਕੰਮ?
ਇਹ ਤੋਂ ਕਰ ਲਓ ਭਾਜੀ।
ਲਓ ਜੀ ਝੋਟੀ, ਇਹ ਜਿਹੜੀ ਝੋਟੀ ਇਹਦੀ ਡਿਟੇਲ ਦੱਸੋ ਕੀ ਹੈ ਜੀ?
ਇਹ ਭਾਜੀ ਚੌਗੀ ਲੱਗੀ ਜੇ।
ਅੱਛਾ ਜੀ, ਚਾਰ ਦੰਦ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ ਬਾਈ ਜੀ?
ਸੂਈ ਨੂੰ ਭਾਜੀ ਵੀ ਹੋ ਹੀ ਗਏ ਨੇ, ਮਹੀਨਾ ਹੋ ਗਿਆ।
ਅੱਛਾ ਜੀ, ਮਹੀਨਾ।
ਹਾਂਜੀ, ਉਹ ਕੱਟਾ ਮਗਰ।
ਕੱਟਾ ਮਗਰ ਆ ਗਿਆ। ਬਾਕੀ ਤੋਰ ਤਾਰ ਕੇ ਦਿਖਾ ਦਿੰਦੇ ਹਾਂ। ਤੋਰ ਤੇ ਮੇਰਾ ਬਾਈ ਲੰਬੀ ਹੈ, ਬਾਕੀ ਪਿੱਠ ਪੁੱਠ ਦੀ। ਬਾਕੀ ਜੇ ਥਣ ਦੀ ਗੱਲ ਕਰ ਲਈਏ ਤੇ ਨੋਕ ਵਾਲਾ ਥਣ ਆ ਗਿਆ। ਤੇ ਬਾਕੀ ਬਾਈ ਉਹਨਾਂ ਨੇ ਡੇਅਰੀ ਫਾਰਮ ਆਪਣਾ, ਤੇ ਬਾਕੀ ਇਹ ਵੀ ਸੇਲ ਦਾ ਕੰਮ ਜਿਹੜਾ ਵਾ, ਇਹ ਪਹਿਲੀ ਵੀਡੀਓ ਲੱਗੀ ਹੈ ਪੈਣ। ਤੇ ਬਾਕੀ ਜੋ ਸਚਾਈ ਆ, ਤੇ ਬਾਕੀ ਇਹ ਵੀ ਝੋਟੀ ਤੁਹਾਨੂੰ ਦਿਖਾਤੀ ਆ। ਬਾਕੀ ਦੁੱਧ ਦੀ ਗੱਲ ਬਾਈ ਜੀ ਉਹਨਾਂ ਨੂੰ ਪੁੱਛ ਲੈਂਦੇ ਆ ਵੀ ਕਿੰਨਾ ਦੁੱਧ ਆ, ਕੰਡੇ ਤੇ ਚੜ੍ਹ ਕੇ ਬਿਲਕੁਲ ਦੁੱਧ ਦੇਣਗੇ। ਤੇ ਬਾਕੀ ਇਹ ਵੀ ਹਰਿਆਣੇ ਦਾ ਮਾਲ ਆ। ਬਾਕੀ ਝੋਟੀ ਜਿਹੜੀ ਟੌਪ ਕਲਾਸ ਆ, ਸਿੰਗ ਸੁੰਗ ਦੀ ਕੁਆਲਿਟੀ ਵੀ ਤੇ ਬਾਕੀ ਪਿੱਠ ਪੁੱਠ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਈ ਜੀ ਦੁੱਧ ਕਿੰਨਾ ਜਿਹੜਾ ਬਿਲਕੁਲ ਐ ਕੰਡੇ ਤੇ ਚੜ੍ਹ ਕੇ?
ਭਾਜੀ ਦੁੱਧ ਕੰਡੇ ਤੇ 12 ਲੀਟਰ ਦੁੱਧ ਹੋਏਗਾ।
ਮਤਲਬ 6 ਲੀਟਰ ਡੰਗ ਦਾ ਬਿਲਕੁਲ ਕੰਡੇ ਤੇ ਚੜ੍ਹਵਾ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰੇ, ਤਸੱਲੀ ਕਰਾਵਾਂਗੇ ਭਾਜੀ।
ਹਾਂਜੀ ਜੀ, ਵੇਖੋ ਜੀ ਪਹਿਲੀ ਵੀਡੀਓ ਪੈਣ ਲੱਗੀ ਆ। ਤੇ ਬਾਕੀ ਇਹ ਆ ਵੀ ਮਾਨ ਸਤਿਕਾਰ ਤੇ ਮੁੱਲ ਜਿਹੜਾ ਬਿਲਕੁਲ ਜਾਇਜ਼ ਹੀ ਗੱਲ ਕਰ।
ਬਿਲਕੁਲ ਬਿਲਕੁਲ। ਪਾਈਆ ਦਾ ਵੀ ਝੂਠ ਨਾ ਹੋਏਗਾ ਭਾਜੀ।
ਤੇ ਮੁੱਲ ਕਿੰਨਾ ਕਰਨਾ ਫਿਰ ਇਹਦਾ?
ਮੁੱਲ ਭਾਜੀ ਇਹਦਾ 1.5 ਲੱਖ ਹੈ।
1.5 ਲੱਖ ਰੁਪਈਆ।
ਹਾਂਜੀ।
ਤੇ ਕੋਈ ਮਾਨ ਸਨਮਾਨ ਹੋ ਜੂ ਭਾਈ?
ਕਰ ਦਿਆਂਗੇ ਭਾਜੀ,
ਕਿੰਨਾ ਕੁ ਹੋ ਜਾਊਗਾ ਬਾਈ ਜੀ? ਪਹਿਲੀ ਵੀਡੀਓ ਲਈ ਕੋਈ ਮਾਨ ਸਨਮਾਨ ਕਿੰਨਾ ਕਰ ਦੋਗੇ ਤੁਸੀਂ?
ਕਰ ਦਿਆਂਗੇ 5-6 ਹਜ਼ਾਰ ਦਾ ਭਾਜੀ।
5000 ਛੱਡ ਦਿਓ ਜੀ। ਲਓ ਜੀ 1,45,000 ਦੀ। ਤੇ ਬਾਕੀ ਝੋਟੀ ਤੁਹਾਨੂੰ ਦਿਖਾ ਦਿੰਦੇ ਆ ਵੀ ਇਹ ਵੀ 12 ਕਿਲੋ ਦੁੱਧ ਜਿਹੜਾ ਬਿਲਕੁਲ ਆਂਦੇ ਬਾਈ ਹੁਣੀ ਦੀ ਕੰਡੇ ਵਾਲਾ ਦੁੱਧ ਆ। ਤੇ ਬਾਕੀ ਇਹ ਵੀ ਘਰੇਲੂ ਝੋਟੀਆਂ ਨੇ, ਮਤਲਬ ਆਪਣਾ ਹਰਿਆਣੇ ਤੋਂ ਲਿਆ ਕੇ ਮਤਲਬ ਪਹਿਲੋਂ ਆਪਣਾ ਲੱਗੇ ਆ ਪਹਿਲਾਂ ਸ਼ੁਰੂ ਕੰਮ ਕਰਨ। ਤੇ ਇਹ ਵੀ ਵੀਡੀਓ ਜਿਹੜੀ ਆ ਤੇ ਭਾਅ ਵੀ ਜਾਇਜ਼ ਕੀਤਾ ਬਾਈ ਨੇ। ਤੇ ਅੱਜ ਜਿਹੜੀ 2 ਨੰਬਰ ਤੇ ਬਾਈ ਆ ਗਈ ਝੋਟੀ, ਇਹਦੀ ਡਿਟੇਲ ਦੱਸਿਓ, ਦੁੱਧ ਦਾ ਡਿਟੇਲ ਦੱਸੋ ਇਹਦੀ।
ਇਹ ਦੂਜੇ ਸੂਏ ਭਾਜੀ, ਤੇ ਦੰਦੀ ਹਜੇ ਨਹੀਂ ਭਰੀ।
ਹਾਂਜੀ। ਅੱਛਾ ਜੀ,
ਦੁੱਧ ਇਹਦੇ ਥੱਲੇ 13.5 ਲੀਟਰ ਹੋਏ।
ਅੱਛਾ ਜੀ, 13.5 ਕਿਲੋ।
ਹਾਂਜੀ। ਤੇ ਬਿਲਕੁਲ ਕੰਡੇ ਦੇ ਚਾੜਵਾਂ।
ਬਿਲਕੁਲ ਕੰਡੇ ਚਾੜਵਾਂ।
ਤੇ ਮਗਰ ਕੱਟਾ ਜੀ।
ਤੇ ਮਗਰ ਕੀ ਆ ਗਿਆ ਇਹਦੇ? ਕੱਟਾ ਆ ਗਿਆ ਜੀ ਮਗਰ।
ਹਾਂਜੀ, 20 ਦਿਨਾਂ ਦੀ ਸੂਈ ਹੈ।
20 ਦਿਨਾਂ ਦੀ।
ਹਾਂਜੀ।
ਲਓ ਜੀ, 20 ਦਿਨਾਂ ਦੀ ਸੂਈ ਆ ਤੇ ਖੋਲ ਕੇ ਤੋਰ ਦੇ ਮੇਰਾ ਵੀਰ। ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ ਤੇ ਬਾਕੀ ਇਹ ਵੀ ਮਾਲ ਸਾਰਾ ਵਧੀਆ ਟੌਪ ਕਲਾਸ ਆ ਤੇ ਕੱਟਾ ਆ ਗਿਆ। ਤੇ ਬਾਈ ਜੀ ਨੇ ਬਿਲਕੁਲ ਸੱਚਾਈ ਵਾਲੀ ਗੱਲ ਦੱਸ ਰਹੇ ਆ, 20 ਦਿਨਾਂ ਦੀ ਜਿਹੜੀ ਆ, ਜਿਹੜੀ ਮਹੀਨੇ ਦੀ ਆ ਮਹੀਨੇ ਦੀ ਆ, ਜਿਹੜੀ 20 ਦਿਨਾਂ ਦੀ 20 ਦਿਨਾਂ ਦੀ। ਬਾਕੀ ਪਿੱਠ ਪੂਰਾ ਬਹੁਤ ਚੰਗਾ ਝੋਟੀ ਦਾ, ਬਰੀਕੀਆਂ ਬਰੂਕੀਆਂ ਬਹੁਤ ਆ ਤੇ ਅਡਰ ਦੀ ਕੁਆਲਿਟੀ ਬਿਲਕੁਲ ਫਿਟਿੰਗ ਵਾਲੀ ਆ ਗਈ ਤੇ ਥਣ ਥੁਣ ਬਿਲਕੁਲ ਨੋਕ ਵਾਲਾ ਲੱਗਾ ਵਾ। ਤੇ ਬਾਕੀ ਚਵਾ ਫਸਮਾ ਦੀ ਬਾਈ ਜੀ ਨਾਲ ਕਰਦੇ ਆ ਗੱਲਬਾਤ ਵੀ ਕਿਵੇਂ ਆ, ਖੋਲ ਕੇ ਦਿਖਾ ਦਈਏ ਇੱਕ ਵਾਰੀ। ਜਾਂਦੇ ਬਾਈ ਜਾਂਦੇ। ਬਾਕੀ ਨਾੜਾਂ ਨੂੜਾਂ ਬਹੁਤ ਹੈ ਅਡਰ ਦੇ ਉੱਤੇ। ਤੇ ਬਾਈ ਜਿਹਦਾ ਚਵਾ ਫਸਮਾ ਕਿਦਾਂ?
ਭਾਜੀ ਐ ਰੂਈ ਹੈ।
ਬਿਲਕੁਲ।
ਹਾਂਜੀ।
ਬਾਕੀ ਇਹ ਵੀ ਵੇਖੋ, ਜਿਹੜਾ ਕੋਈ ਆਨਲਾਈਨ ਵੀਰ ਮੰਗਦਾ, ਬਾਕੀ ਗਾਰੰਟੀ ਤੁਹਾਡੀ ਥਣਾਂ ਦੀ?
ਗਾਰੰਟੀ ਭਾਜੀ ਆਪਾਂ ਸਾਰੀ ਹੋਏਗੀ।
ਅੱਛਾ, ਫੁੱਲ ਗਾਰੰਟੀ, ਮਤਲਬ ਕੋਈ ਵਾਧ ਘਾਟ, ਭੂਰ ਛਟਾ
ਫੁੱਲ ਗਰੰਟੀ। ਕੋਈ ਵੀ ਨੁਕਸ ਹੋਵੇ ਭਾਜੀ ਆਪਾਂ ਜ਼ਿੰਮੇਵਾਰ ਹੋਵਾਂਗੇ।
ਲਓ ਜੀ, ਬਾਈ ਉਹਨਾਂ ਨੇ ਗੱਲ ਬਿਲਕੁਲ ਵਧੀਆ ਕੀਤੀ ਹੈ।
ਹਾਂਜੀ।
ਬਾਕੀ ਤੁਹਾਨੂੰ ਫੇਰ ਇੱਕ ਦਿਖਾ ਦਿੰਦੇ ਅਡਰ ਇਹਦਾ, ਬਿਲਕੁਲ ਨਾੜਾਂ ਨੂੜਾਂ ਬਹੁਤ ਹੈ ਅਡਰ ਤੇ। ਤੇ ਬਾਕੀ ਇਹ ਵੀ ਜੋ ਸਚਾਈ ਵਾਲਾ। ਤੇ ਬਾਕੀ ਜਿਹੜੀ 3 ਨੰਬਰ ਤੇ ਆ ਗਈ ਬਾਈ ਜੀ, ਖੋਲ ਕੇ ਤੋਰ ਦੇ ਬਾਈ ਇੱਕ ਵਾਰੀ। 3 ਨੰਬਰ ਤੇ ਵੀ ਸੂਈ ਸਵਾਈ ਆ। ਮਗਰ ਕੀ ਆ ਗਿਆ ਰੇ ਬਾਈ ਜੀ?
ਕੱਟਾ ਭਾਜੀ।
ਕੱਟਾ ਆ ਗਿਆ ਜੀ ਮਗਰ। ਬਾਕੀ ਇਹ ਆ ਵੀ ਜ਼ਿਆਦਾ ਕੱਟੇ ਹੀ ਆ ਤੇ ਇਹ ਵੀ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਲਓ ਜੀ, ਇਹ ਵੀ ਝੋਟੀ ਆ ਗਈ ਤੇ ਬਾਕੀ ਥਣ ਥੁਣ ਨੋਕ ਵਾਲਾ ਲੱਗਾ ਵਾ ਤੇ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਇਹਦੀ ਵੀ। ਮਾਰੇ ਬਾਈ।
ਇਸ ਕਰਕੇ
ਲਓ ਜੀ, ਫਿਟਿੰਗ ਵਾਲਾ ਅਡਰ ਤੇ ਨੋਕ ਵਾਲਾ ਥਣ। ਤੇ ਬਾਕੀ ਦੁੱਧ ਦਾ ਬਾਈ ਜੀ ਨੂੰ ਪੁੱਛ ਲੈਂਦੇ। ਬਾਈ ਜੀ, ਦੁੱਧ ਕਿੰਨਾ ਜਿਹੜਾ?
ਇਹਦੇ ਥੱਲੇ ਭਾਜੀ 14 ਕਿਲੋ ਕੰਡੇ ਵਾਲਾ ਹੋਏਗਾ ਝੋਟੀ ਥੱਲੇ, ਦੂਜੇ ਸੂਏ ਵੇ, ਛਿੱਗੀ ਮੂੰਹ।
6 ਦੰਦ ਮੂੰਹ, ਬਿਲਕੁਲ 14 ਕਿਲੋ ਕੰਡੇ ਤੇ ਚੜਵਾ।
ਹਾਂਜੀ, 14 ਕਿਲੋ ਕੰਡੇ ਦੇ ਚਾੜ ਕੇ।
ਲਓ ਜੀ, 14 ਕਿਲੋ ਕੰਡੇ ਤੇ ਚਾੜ ਕੇ ਦੁੱਧ ਜੋ।
ਹਾਂਜੀ।
ਤੇ ਮੁੱਲ ਬਾਈ ਜੀ?
ਇਹਦਾ ਵੀ ਭਾਜੀ ਮੁੱਲ 1.5 ਏ ਤੇ 5000।
ਹਾਂਜੀ। ਲਓ ਜੀ, 5000 ਰੁਪਈਆ ਸਾਡੀ ਆਉਂਦੀ ਹੈ ਵੀ ਬਾਈ ਨੇ ਤੁਹਾਡਾ ਮਾਣ ਤਾਣ ਆ, 5000 ਰੁਪਈਆ ਦੀ ਛੋੜ ਆ ਤੇ ਮੁੱਲ ਇਹਦਾ ਡੇਢ ਆ ਤੇ 1,45,000 ਦੀ। ਤੇ ਅੱਗੇ ਆ ਗਈ ਬਾਈ ਜੀ, ਇੱਕ ਇਹ ਆਪਣੇ ਕੋਲ ਝੋਟੀ ਆ ਗਈ ਹੈ ਜੀ, ਬਿਲਕੁਲ ਟੌਪ ਕਲਾਸ।
ਇਹਦੀ ਬੂਥੀ ਕਿੱਥੇ ਜੇ?
ਲਓ ਜੀ, ਇਹਦੀ ਡਿਟੇਲ ਬਾਈ ਜੀ ਨਾਲ ਕੋਲ ਲੈਂਦੇ ਆ। ਤੇ ਬਾਈ ਕਿੰਨਾ ਦੁੱਧ ਇਹਦੇ ਥੱਲੇ, ਝੋਟੀ ਥੱਲੇ?
ਇਹਦੇ ਥੱਲੇ 12 ਲੀਟਰ ਦੁੱਧ ਹੋਏਗਾ ਭਾਜੀ, 11.5 ਕੰਡੇ ਤੇ ਚਾੜਮਾ।
ਹਾਂਜੀ, 11.5 ਕੰਡੇ ਦੇ ਚਾੜਵਾਂ ਦੁੱਧ।
ਹਾਂਜੀ। ਤੇ ਤਾਜੀ ਸੂਈ ਆ, ਬੂਛੀ ਬਣੀ ਹੈ ਭਾਜੀ, ਬੱਚਾ ਤੀਜੇ ਚੌਥੇ ਦਿਨ ਬਾਅਦ ਹੀ ਮਰ ਗਿਆ।
ਅੱਛਾ ਜੀ। ਲਓ ਜੀ, ਤੀਜੇ ਚੌਥੇ ਦਿਨ ਮਰ ਗਿਆ। ਆਹ ਤੁਹਾਨੂੰ ਬੂਸ਼ੀ ਦਿਖਾਤੀ ਆ। ਤੇ ਬਾਕੀ ਇਹ ਆ ਵੀ ਬਿਲਕੁਲ ਸੀਲ ਠੰਡੀ ਆ, ਜਿਹਨੂੰ ਕਹਿੰਦੇ ਆ ਵੀ ਐਦਾਂ ਹੀ ਥਾਪੀ ਤੇ ਮਿਲਦੀ ਆ।
ਸੀਲ ਠੰਡੀ ਹੈ।
ਖੋਲ ਕੇ ਤੋਰ ਦੇ ਬਾਈ ਇਹਨੂੰ ਵੀ। ਲਓ ਜੀ, ਪਰਾਂ ਨੂੰ ਤੋਰ ਦੇ ਮੇਰਾ ਵੀਰ, ਪਰਾਂ ਨੂੰ। ਝੋਟੀ ਤੋਰ ਕੇ ਦਿਖਾ ਦੇ ਲੱਗੇ ਆ ਬਿਲਕੁਲ। ਬਾਕੀ ਇਹ ਆ ਵੀ ਅਡਰ ਉਡਰ ਦੀ ਕੁਆਲਿਟੀ ਫਿਟਿੰਗ ਵਾਲੀ ਆ ਗਈ ਤੇ ਬਾਕੀ ਇਹ ਵੀ ਨੋਕ ਵਾਲਾ ਥਣ ਆ ਗਿਆ। ਬਾਕੀ ਚਵਾ ਫਸਮਾ ਬਿਲਕੁਲ ਓਕੇ ਹੋਏਗਾ। ਤੇ ਬਾਕੀ ਇਹ ਵੀ ਥੋੜਾ ਬਾਈ ਨੇ ਯਾਰ ਪਹਿਲੀ ਵੀਡੀਓ ਕਵਰ ਕਰ ਰਹੇ ਨੇ। ਤੇ ਬਾਕੀ ਇਹ ਵੀ ਬਿਲਕੁਲ ਬਾਈ ਨੇ ਸੀਲ ਠੰਡੀ ਆ, ਥਾਪੀ ਮਾਰ ਕੇ ਥੱਲੇ ਬਹਿ ਕੇ ਤੁਹਾਨੂੰ ਦਿਖਾ ਦਿੰਦੇ ਆ ਕਰੀ। ਤੇ ਬਾਈ ਵੀਰ ਮਾੜਾ ਜਿਹਾ ਦਿਖਾ ਦੇ ਮੇਰਾ ਵੀਰ, ਬਿਲਕੁਲ ਸੀਲ ਠੰਡੀ ਆ।
ਲਓ ਜੀ, ਧਾਰ ਤੇ ਮਿਲ ਗਈ ਜੀ। ਦੇਖੋ ਜੀ, ਬਿਲਕੁਲ ਸੀਲ ਠੰਡੀ ਜਿਹਨੂੰ ਆਂਹਦੇ ਆ। ਲਓ ਜੀ, ਬਾਕੀ ਚਵਾ ਫਮਾ ਕਿੱਦਾਂ ਬਾਈ ਜੀ?
ਇੱਕ ਨੰਬਰ ਭਾਜੀ ਹੋਏ।
ਲਓ ਜੀ, ਇੱਕ ਨੰਬਰ ਟੌਪ ਕਲਾਸ। ਤੇ ਬਾਕੀ ਇਹ ਵੀ ਬਿਲਕੁਲ ਗਰੰਟੀ ਹੋਏਗੀ, ਜਿਹੜਾ ਦੁੱਧ ਜਿਹੜਾ ਬਾਈ ਉਹਨਾਂ ਨੇ ਕਿਹਾ ਵਾ ਬਿਲਕੁਲ ਐ ਵਧੀਆ। ਤੇ ਇਹਦਾ ਮੁੱਲ ਫਿਰ ਬਾਈ ਜੀ?
ਇਹਦਾ ਭਾਜੀ 1.40 ਹੈ।
1.40।
ਹਾਂਜੀ।
ਤੇ ਹੋ ਜੂ ਦੋ ਦੰਦ, ਹੋ ਜੂ ਮਾਣ ਤਾਣ ਬਾਈ ਜੀ?
ਦੋਂਦੀ ਮੂੰਹ ਹੈ। ਕਰ ਦਿਆਂਗੇ ਭਾਜੀ।
5000 ਛੱਡ ਦੋਗੇ?
ਕਰ ਦਿਆਂਗੇ।
ਲਓ ਜੀ, 1,35,000 ਦੀ। ਤੇ ਬਾਕੀ ਇਹ ਵੀ ਝੋਟੀਆਂ ਜਿਹੜੀਆਂ ਟੌਪ ਕਲਾਸ ਹੈ। ਬਾਕੀ ਇਹ ਵੀ ਰਹਿਣ ਬਹਿਣ ਦੀ ਸੁਵਿਧਾ ਪੂਰੀ ਆਪਣੇ ਕੋਲ ਇੱਥੇ। ਤੇ ਬਾਈ ਹੁਣੀ ਆਂਹਦੇ ਆ ਵੀ ਆਪਣੀ ਦੋ ਡੰਗ ਤਸੱਲੀ ਕਰਕੇ ਤੇ ਐ ਕੰਡੇ ਤੇ ਚਾੜ੍ਹ ਕੇ ਦੁੱਧ ਦੇਣਗੇ। ਤੇ ਹੋਰ ਬਾਈ ਜੀ ਸੁਣਾਓ ਜੀ।
ਬਸ ਠੀਕ ਠਾਕ ਭਾਜੀ।
ਤੇ ਨੰਬਰ ਦੱਸ ਦਿਓ ਆਪਣਾ।
ਨੰਬਰ 82849 50268।
ਹਾਂਜੀ ਹਾਂਜੀ। ਹਾਂਜੀ, ਤੇ ਆਪਣਾ ਮਤਲਬ ਇਧਰੋਂ ਦਸੂਹੇ ਵੱਲੋਂ ਆਈਏ?
ਦਸੂਹੇ ਵੱਲੋਂ 4 ਕਿਲੋਮੀਟਰ ਹੈ।
ਹਾਂਜੀ।
ਸਾਡਾ ਅੱਡਾ।
ਹਾਂਜੀ ਹਾਂਜੀ।
ਮੁਕੇਰੀਆਂ ਵੱਲੋਂ 10 ਕਿਲੋਮੀਟਰ ਹੈ।
10 ਕਿਲੋਮੀਟਰ।
ਉੱਚੀ ਬੱਸੀ ਅੱਡਾ ਹੈ।
ਹਾਂਜੀ ਹਾਂਜੀ।
ਉੱਤੇ ਜੀਟੀ ਰੋਡ।
ਠੀਕ। ਠੀਕ ਹੈ, ਠੀਕ ਹੈ। ਤੇ ਜ਼ਿਲ੍ਹਾ ਕਿਹੜਾ ਪੈ ਗਿਆ ਆਪਾਂ ਨੂੰ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਜੀ। ਤੇ ਠੀਕ ਹੈ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।